ਜਿਨ੍ਹਾਂ ਨੂੰ ਕਾਂਸ਼ੀ ਰਾਮ ਸਾਹਿਬ ਨੇ, ਭੈਣ ਮਾਇਆਵਤੀ ਜੀ ਨੇ, ਬਹੁਜਨ ਸਮਾਜ ਪਾਰਟੀ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅੰਦੋਲਨ ਦੀ ਗੰਭੀਰਤਾ ਤੋਂ ਜਾਣੂ ਕਰਵਾਇਆ ਔਰ ਉਹ ਜੈ ਭੀਮ ਕਹਿਣ ਲੱਗੇ, ਸਿਰਫ ਉਹਨਾਂ ਨੂੰ ਜੈ ਬਾਪੂ ਕਹਿਲਾਉਣ ਦੀ ਇੱਕ ਕੋਸ਼ਿਸ਼ ਹੋ। ਤੋ ਜਿਸ ਮੋਹਨਦਾਸ ਕਰਮਚੰਦ ਗਾਂਧੀ ਜੀ ਨੇ ਦਲਿਤਾਂ ਦੇ ਖਿਲਾਫ, ਅਛੂਤਾਂ ਦੇ ਖਿਲਾਫ ਮਰਨ ਵਰਤ ਰੱਖ ਕੇ ਉਹਨਾਂ ਦਾ ਵੋਟ ਦਾ ਅਧਿਕਾਰ ਖੋਹਿਆ ਹੋਵੇ, ਅਲੱਗ ਚੋਣ ਪ੍ਰਣਾਲੀ ਖੋਹੀ ਹੋਵੇ, ਕਿਆ ਉਹ ਦਲਿਤ ਪਛੜਾ ਉਸ ਗਾਂਧੀ ਦੀ ਜੈ ਬੁਲਾ ਸਕਦਾ ਹੈ? ਜਿਹੜੀਆਂ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ ਸਿਰਫ ਰੋਕਣ ਲਈ ਉਹਨਾਂ ਦੇ ਵਿੱਚ ਸਪੀਡ ਬ੍ਰੇਕਰ, ਅੰਬੇਡਕਰ ਸਾਹਿਬ ਦੇ ਅੰਦੋਲਨ ਦੇ ਸਾਹਮਣੇ ਉਹਦੀ ਸਪੀਡ ਨੂੰ ਬ੍ਰੇਕ ਕਰਨ ਲਈ ਸਿਰਫ ਬਾਬਾ ਸਾਹਿਬ, ਬਾਬਾ ਸਾਹਿਬ ਦਾ ਨਾਮ ਇਹ ਲੈਂਦੇ ਆ। ਇਹਨਾਂ ਦੀ ਉਹਨਾਂ ਦੇ ਵਿੱਚ ਆਸਥਾ ਨਹੀਂ ਹੈ, ਉਹਨਾਂ ਦੇ ਅੰਦੋਲਨ ਨੂੰ ਅੱਗੇ ਵਧਾਉਣ ਦੀ ਤਮੰਨਾ ਨਹੀਂ ਹੈ।
ਕਰੀਮਪੁਰੀ ਸਾਹਿਬ ਜੀ, ਜਿਵੇਂ ਆਪਾਂ ਜੇਕਰ ਅਮਿਤ ਸ਼ਾਹ ਜੀ ਦੀ ਉਹ ਕਲਿੱਪ ਨੂੰ ਸੁਣੀਏ ਜਿਹੜੀ ਜਿਸ ਵਿੱਚ ਉਹਨਾਂ ਨੇ ਅੰਬੇਡਕਰ ਅੰਬੇਡਕਰ ਇਦਾਂ ਆਖਿਆ ਸੀਗਾ, ਤਾਂ ਉਸ ਵਿੱਚ ਉਹਨਾਂ ਦਾ ਜਿਹੜਾ ਨਿਸ਼ਾਨਾ ਸੀਗਾ ਉਹ ਆਮ ਆਦਮੀ ਪਾਰਟੀ ਵੱਲ ਸੀਗਾ ਕਿ ਆਮ ਆਦਮੀ ਪਾਰਟੀ ਆ ਜਿਹੜੀ, ਉਹਦੇ ਜਿਵੇਂ ਅਰਵਿੰਦ ਕੇਜਰੀਵਾਲ ਨੇ, ਉਹ ਅੰਬੇਡਕਰ ਅੰਬੇਡਕਰ ਇਦਾਂ ਕਰਦੇ ਰਹਿੰਦੇ ਆ। Desh Duniya ਚੈਨਲ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਸ਼ਦੀਪ ਸਿੰਘ ਮਹਿਦੂਦਾ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਮੌਜੂਦ ਨੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਸਾਬਕਾ ਸਾਂਸਦ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜੋ ਕਿ ਮੌਜੂਦ ਨੇ ਸਾਡੇ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਨ ਲਈ। ਅਸੀਂ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ ਤੇ ਸ਼ੁਰੂਆਤ ਅਸੀਂ ਕਰਦੇ ਹਾਂ ਅਮਿਤ ਸ਼ਾਹ ਜੀ ਵੱਲੋਂ, ਕਿਉਂਕਿ ਅਮਿਤ ਸ਼ਾਹ ਨੇ ਇੱਕ ਸਟੇਟਮੈਂਟ ਦਿੱਤੀ ਸੀ ਕਾਫੀ ਕੁ ਦਿਨ ਪਹਿਲਾਂ ਕਿ ਜੇਕਰ ਤੁਸੀਂ ਅੰਬੇਡਕਰ ਅੰਬੇਡਕਰ ਬਾਰ-ਬਾਰ ਕਰਦੇ ਹੋ, ਜੇ ਇੰਨਾ ਹੀ ਤੁਸੀਂ ਨਾਮ ਕਿਸੇ ਭਗਵਾਨ ਦਾ ਜਪਦੇ ਤਾਂ ਬਹੁਤ ਤੁਸੀਂ ਉਚਾਈਆਂ ਵੱਲ ਪਹੁੰਚ ਜਾਣਾ ਸੀਗਾ। ਇਸ ਬਾਰੇ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਡਾਕਟਰ ਕਰੀਮਪੁਰੀ ਜੀ ਦਾ ਕੀ ਕਹਿਣਾ, ਅਸੀਂ ਇਹਨਾਂ ਕੋਲੋਂ ਜਾਣਦੇ ਹਾਂ। ਹਾਂਜੀ ਕਰੀਮਪੁਰੀ ਜੀ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ। ਪਹਿਲਾਂ ਤਾਂ ਮੈਂ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ
ਜੀ।
ਸਵਾਲ ਜਿਹੜਾ ਤੁਹਾਡਾ, ਸ਼੍ਰੀ ਅਮਿਤ ਸ਼ਾਹ ਜੀ ਨੇ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਗੈਰ ਜ਼ਿੰਮੇਵਾਰਾਨਾ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਬਹੁਜਨ ਸਮਾਜ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਸਭ ਤੋਂ ਪਹਿਲਾਂ ਉਹਦਾ ਨੋਟਿਸ ਲਿਆ ਔਰ ਬਹੁਜਨ ਸਮਾਜ ਪਾਰਟੀ ਨੇ ਹੀ ਇਹ ਸਟੈਂਡ ਲਿਆ ਕਿ ਬਈ ਅਸੀਂ ਪੂਰੇ ਦੇਸ਼ ਦੇ ਸਾਰੇ ਜ਼ਿਲ੍ਹਿਆਂ ਵਿੱਚ ਭਾਰਤੀ ਜਨਤਾ ਪਾਰਟੀ ਦੇ ਅੰਬੇਡਕਰ ਸਾਹਿਬ ਦੇ ਖਿਲਾਫ ਜੋ ਇਹ ਰਿਮਾਰਕਸ ਆਏ ਆ, ਇਹਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਾਂਗੇ। ਔਰ ਬੀਐਸਪੀ ਨੇ ਨੈਸ਼ਨਲ ਲੈਵਲ ਤੇ ਸਟੈਂਡ ਲਿਆ ਕਿ ਅਮਿਤ ਸ਼ਾਹ ਜੀ ਇਹਦੇ ਲਈ ਮਾਫੀ ਮੰਗਣ। ਔਰ ਮੇਰੇ ਖਿਆਲ ਦੇਸ਼ 'ਚ ਇੱਕੋ ਹੀ ਪਾਰਟੀ ਹੈ ਜਿਹਨੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇਹ ਅੰਦੋਲਨ ਕੀਤਾ। ਮੈਂ ਆਪਣੀ ਨੈਸ਼ਨਲ ਪ੍ਰੈਜ਼ੀਡੈਂਟ ਦਾ ਵੀ ਧੰਨਵਾਦ ਕਰਦਾ ਔਰ ਪੰਜਾਬ, ਕਿਉਂਕਿ ਮੈਂ ਪੰਜਾਬ ਦਾ ਪ੍ਰਧਾਨ ਹਾਂ, ਪੰਜਾਬ ਦੇ ਸਾਰੇ ਵਰਕਰਾਂ, ਆਗੂਆਂ, ਸਮਰਥਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਰੇ ਜ਼ਿਲ੍ਹਿਆਂ ਦੇ ਅੰਦੋਲਨ ਨੂੰ ਕਾਮਯਾਬ ਅੰਦੋਲਨ ਬਣਾਇਆ। ਲੇਕਿਨ ਅਮਿਤ ਸ਼ਾਹ ਜੀ ਨੇ ਅਜੇ ਤੱਕ ਮਾਫੀ ਨਹੀਂ ਮੰਗੀ। ਇਹ ਸਪਸ਼ਟ ਸਾਫ਼ ਜ਼ਾਹਰ ਹੁੰਦਾ ਕਿ ਉਹਨਾਂ ਦੇ ਅੰਦਰ ਹੰਕਾਰ, ਬਾਬਾ ਸਾਹਿਬ ਦੇ ਪ੍ਰਤੀ ਨਫ਼ਰਤ ਔਰ ਬਾਬਾ ਸਾਹਿਬ ਨੇ ਖਾਸ ਕਰਕੇ ਜੋ ਇਸ ਨੇਸ਼ਨ ਲਈ ਕੀਤਾ, ਡਿਪਰੈਸਡ ਕਲਾਸਿਸ ਲਈ ਕੀਤਾ, ਔਰਤਾਂ ਲਈ ਕੀਤਾ, ਸਮਾਜ ਦੇ ਵਿੱਚੋਂ ਨਫ਼ਰਤ ਦੇ ਖਾਤਮੇ ਲਈ, ਭਾਈਚਾਰਕ ਸਾਂਝ ਦੀ ਮਜ਼ਬੂਤੀ ਲਈ ਜੋ ਸੰਵਿਧਾਨ ਦੇ ਵਿੱਚ ਪ੍ਰਬੰਧ ਕੀਤਾ, ਇਸ ਸੋਚ ਲਈ ਜੋ ਅਮਿਤ ਸ਼ਾਹ ਦੇ ਅੰਦਰ ਨਫ਼ਰਤ ਹੈ, ਉਹ ਜਗ ਜ਼ਾਹਰ ਹੋ ਗਈ। ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਨੇ ਇੱਕ ਗੱਲ ਕਹੀ ਸੀ ਕਿ ਜਿਹੜੀ ਗੱਲ ਸਰਕਾਰ ਨਹੀਂ ਮੰਨਦੀ, ਉਹਨੂੰ ਤੁਸੀਂ ਜਨਤਾ ਦੀ ਕਚਹਿਰੀ ਚ ਲੈ ਜਾਓ। ਅਗਰ ਜਨਤਾ ਤੁਹਾਡੀ ਗੱਲ ਮੰਨ ਲੈਂਦੀ ਹੈ ਤਾਂ ਸਰਕਾਰ ਤੁਹਾਡੀ ਹੋ ਜਾਂਦੀ ਹੈ, ਫਿਰ ਤੁਸੀਂ ਮਨਵਾ ਸਕਦੇ ਆ ਔਰ ਮੰਨ ਸਕਦੇ ਆ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਅਮਿਤ ਸ਼ਾਹ ਨੇ ਮਾਫੀ ਨਹੀਂ ਮੰਗੀ, ਭਾਰਤੀ ਜਨਤਾ ਪਾਰਟੀ ਨੇ ਉਹਨਾਂ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ, ਬਹੁਜਨ ਸਮਾਜ ਪਾਰਟੀ ਨਿਰੰਤਰ ਇਸ ਮੁੱਦੇ ਨੂੰ ਜਨਤਾ ਦੀ ਕਚਹਿਰੀ 'ਚ ਰੱਖਦੀ ਰਹੂਗੀ। ਅਸੀਂ 26 ਜਨਵਰੀ ਨੂੰ ਡਾਕਟਰ ਅੰਬੇਡਕਰ ਜੀ, 26 ਜਨਵਰੀ 1950 ਨੂੰ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਦੇਸ਼ ਤੇ ਲਾਗੂ ਹੋਇਆ ਔਰ 26 ਜਨਵਰੀ ਆਉਣ ਵਾਲਾ ਹੈ। 26 ਜਨਵਰੀ ਨੂੰ ਬਹੁਜਨ ਸਮਾਜ ਪਾਰਟੀ ਹਰ ਵਿਧਾਨ ਸਭਾ ਦੇ ਘੱਟੋ ਘੱਟ 20 ਪਿੰਡਾਂ ਦੇ ਵਿੱਚ ਡਾਕਟਰ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਇਸ ਟਾਈਟਲ ਹੇਠ ਅਸੀਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰਾਂਗੇ। ਸੰਵਿਧਾਨ ਬਾਬਾ ਸਾਹਿਬ ਦੀ ਜੋ ਇਸ ਦੇਸ਼ ਨੂੰ ਦੇਣ ਹੈ ਔਰ ਸੰਵਿਧਾਨ ਨੇ ਕਿਸ ਤਰ੍ਹਾਂ ਦੇਸ਼ ਦੇ ਵੱਖ-ਵੱਖ ਸੈਕਸ਼ਨ ਦੇ ਹਿੱਤਾਂ ਦੀ ਰਾਖੀ ਕੀਤੀ, ਹਰ ਸੈਕਸ਼ਨ ਨੂੰ ਆਜ਼ਾਦੀ, ਬਰਾਬਰੀ, ਭਾਈਚਾਰੇ ਦਾ ਮੌਕਾ ਦਿੱਤਾ, ਦੇਸ਼ ਦੇ ਪ੍ਰਸ਼ਾਸਨਿਕ ਢਾਂਚੇ ਦੇ ਵਿੱਚ ਪ੍ਰਵੇਸ਼ ਦਾ ਮੌਕਾ ਦਿੱਤਾ, ਦੇਸ਼ ਦੀਆਂ ਔਰਤਾਂ ਨੂੰ ਬਰਾਬਰੀ ਦਾ ਔਰ ਛੂਆਛਾਤ ਦੇ ਕਲੰਕ ਨੂੰ ਖਤਮ ਕਰਨੇ ਦਾ ਸੰਵਿਧਾਨ ਦੇ ਵਿੱਚ ਪ੍ਰਬੰਧ ਕੀਤਾ।
ਇਹ ਸਭ ਕੁਝ ਅਸੀਂ ਬਾਬਾ ਸਾਹਿਬ ਦੀਆਂ ਪ੍ਰਾਪਤੀਆਂ, ਉਹਨਾਂ ਦੀ ਜ਼ਿੰਦਗੀ ਦੇ 40 ਸਾਲ ਦਾ ਸੰਘਰਸ਼ ਵੀ ਜਨਤਾ ਦੇ ਵਿੱਚ ਰੱਖਾਂਗੇ। ਔਰ ਇਸ ਤੋਂ ਇਲਾਵਾ ਜੋ ਦੂਸਰੇ ਰਾਜਨੀਤਿਕ ਦਲ ਡਾਕਟਰ ਅੰਬੇਡਕਰ ਜੀ ਦੇ ਪ੍ਰਤੀ ਨਫ਼ਰਤ ਵਾਲਾ ਰਵੱਈਆ ਰੱਖ ਕੇ ਬੈਠੇ ਆ, ਉਹਨੂੰ ਵੀ ਜਨਤਾ ਦੀ ਕਚਹਿਰੀ ਦੇ ਵਿੱਚ ਜਾ ਕੇ ਰੱਖਾਂਗੇ।
ਕਰੀਮਪੁਰੀ ਸਾਹਿਬ ਜੀ, ਜਿਵੇਂ ਆਪਾਂ ਜੇਕਰ ਅਮਿਤ ਸ਼ਾਹ ਜੀ ਦੀ ਉਹ ਕਲਿੱਪ ਨੂੰ ਸੁਣੀਏ ਜਿਹੜੀ ਜਿਸ ਵਿੱਚ ਉਹਨਾਂ ਨੇ ਅੰਬੇਡਕਰ ਅੰਬੇਡਕਰ ਇਦਾਂ ਆਖਿਆ ਸੀਗਾ, ਤਾਂ ਉਸ ਵਿੱਚ ਉਹਨਾਂ ਦਾ ਜਿਹੜਾ ਨਿਸ਼ਾਨਾ ਸੀਗਾ ਉਹ ਆਮ ਆਦਮੀ ਪਾਰਟੀ ਵੱਲ ਸੀਗਾ ਕਿ ਆਮ ਆਦਮੀ ਪਾਰਟੀ ਆ ਜਿਹੜੀ, ਉਹਦੇ ਜਿਵੇਂ ਅਰਵਿੰਦ ਕੇਜਰੀਵਾਲ ਨੇ, ਉਹ ਅੰਬੇਡਕਰ ਅੰਬੇਡਕਰ ਇਦਾਂ ਕਰਦੇ ਰਹਿੰਦੇ ਆ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਮਹਿਸੂਸ ਇਹ ਕਰਦਾ ਕਿ ਜਿਹੜਾ ਅਮਿਤ ਸ਼ਾਹ ਜੀ ਆ, ਉਹ ਆਰਐਸਐਸ ਤੋਂ ਪ੍ਰੇਰਿਤ ਹੈ। 1916 ਤੋਂ ਡਾਕਟਰ ਅੰਬੇਡਕਰ ਜੀ ਨੇ ਬੜਾ ਅੰਦੋਲਨ ਇਸ ਦੇਸ਼ ਦੇ ਵਿੱਚ ਛੂਆਛਾਤ ਦੇ ਵਿਰੁੱਧ, ਜਾਤੀਵਾਦ ਦੇ ਵਿਰੁੱਧ, ਮਨੁੱਖੀ ਅਧਿਕਾਰਾਂ ਦੇ ਲਈ, ਹਜ਼ਾਰਾਂ ਸਾਲਾਂ ਤੋਂ ਜਿਨ੍ਹਾਂ ਨੂੰ ਮਨੁੱਖੀ ਅਧਿਕਾਰਾਂ ਤੋਂ ਵੰਚਿਤ ਕੀਤਾ ਗਿਆ, ਉਹਨਾਂ ਦੇ ਲਈ ਸ਼ੁਰੂ ਕੀਤਾ ਸੀ। ਔਰ 1925 ਤੱਕ ਉਹ ਅੰਦੋਲਨ ਨੇ ਬੜੀ ਮਜ਼ਬੂਤੀ ਫੜ ਲਈ ਸੀ। 1925 ਚ ਹੀ ਆਰਐਸਐਸ ਬਣੀ ਡਾਕਟਰ ਅੰਬੇਡਕਰ ਜੀ ਦੇ ਅੰਦੋਲਨ ਨੂੰ ਰੋਕਣੇ ਦੇ ਲਈ, ਔਰ ਆਰਐਸਐਸ ਤੋਂ ਪ੍ਰੇਰਿਤ ਹੋ ਕੇ ਅਮਿਤ ਸ਼ਾਹ ਜੀ ਕੰਮ ਕਰਦੇ ਆ। ਆਰਐਸਐਸ ਕਦੀ ਨਹੀਂ ਚਾਹੁੰਦੀ ਕਿ ਇਸ ਧਰਤੀ ਤੇ ਅੰਬੇਡਕਰਵਾਦੀ ਜੋ ਸੋਚ ਹੈ ਉਹ ਵਧੇ ਫੁੱਲੇ। ਇਸ ਕਰਕੇ ਬੀਜੇਪੀ ਹਮੇਸ਼ਾ ਮਨੁਸਮ੍ਰਿਤੀ ਜੋ ਹੈ ਉਹਦੇ ਆਧਾਰਿਤ ਏਜੰਡਾ ਲੈ ਕੇ ਅੱਗੇ ਵਧਦੀ। ਕੇਜਰੀਵਾਲ ਦੀ ਜੇ ਆਪਾਂ ਗੱਲ ਕਰੀਏ, ਕਾਂਗਰਸ ਹੋਵੇ, ਕੇਜਰੀਵਾਲ ਹੋਵੇ, ਇਹ ਕਦੇ ਵੀ ਜੋ ਡਾਕਟਰ ਅੰਬੇਡਕਰ ਦਾ ਨਾਮ ਲੈਂਦੇ ਆ, ਕਿਉਂਕਿ ਜਿਸ ਤਰ੍ਹਾਂ ਬਾਬਾ ਸਾਹਿਬ ਨੂੰ ਵੀ ਇੱਕ ਵਾਰੀ ਪੁੱਛਿਆ ਗਿਆ ਕਿ ਭਈ ਤੁਸੀਂ ਵੀ ਅੰਬੇਡਕਰ ਸਾਹਿਬ ਦੀ ਗੱਲ ਕਰਦੇ ਆ, ਅੰਬੇਡਕਰ ਸਾਹਿਬ ਜੀ ਤੁਸੀਂ ਵੀ ਛੂਆਛਾਤ ਨੂੰ ਖਤਮ ਕਰਨ ਦੀ ਗੱਲ ਕਰਦੇ ਆ, ਔਰ ਗਾਂਧੀ ਵੀ ਛੂਆਛਾਤ ਦੇ ਖਾਤਮੇ ਦੀ ਗੱਲ ਕਰਦਾ, ਤੁਹਾਡੇ ਔਰ ਉਹਦੇ ਵਿੱਚ ਅੰਤਰ ਕੀ ਆ? ਅੰਬੇਡਕਰ ਸਾਹਿਬ ਨੇ ਕਿਹਾ ਕਿ ਜਿੰਨਾ ਮਾਂ ਔਰ ਨਰਸ ਦੇ ਵਿੱਚ ਅੰਤਰ, ਕਿ ਜਿਹੜੀ ਨਰਸ ਆ ਉਹ ਬੱਚੇ ਦੀ ਦੇਖਭਾਲ ਇਸ ਕਰਕੇ ਕਰਦੀ ਆ ਕਿ ਉਹਨੂੰ ਤਨਖਾਹ ਮਿਲਦੀ ਆ, ਮਾਂ ਇਸ ਕਰਕੇ ਬੱਚੇ ਦੀ ਦੇਖਭਾਲ ਕਰਦੀ ਆ ਕਿ ਉਹਨੇ ਉਹਨੂੰ ਜਨਮ ਦਿੱਤਾ। ਤੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਚ ਜੋ ਇਹ ਗੱਲ ਕਰਦੇ ਆ, ਇਹ ਮੈਡੀਕਲ ਨਰਸਾਂ ਨਹੀਂ ਹੈ, ਇਹ ਪੋਲੀਟੀਕਲ ਨਰਸਾਂ ਹੈ, ਜਿਹੜੀਆਂ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ ਸਿਰਫ ਰੋਕਣ ਲਈ ਉਹਨਾਂ ਦੇ ਵਿੱਚ ਸਪੀਡ ਬ੍ਰੇਕਰ ਅੰਬੇਡਕਰ ਸਾਹਿਬ ਦੇ ਅੰਦੋਲਨ ਦੇ ਸਾਹਮਣੇ ਉਹਦੀ ਸਪੀਡ ਨੂੰ ਬ੍ਰੇਕ ਕਰਨੇ ਲਈ ਸਿਰਫ ਬਾਬਾ ਸਾਹਿਬ ਬਾਬਾ ਸਾਹਿਬ ਦਾ ਨਾਮ ਇਹ ਲੈਂਦੇ ਆ। ਇਹਨਾਂ ਦੀ ਉਹਨਾਂ ਦੇ ਵਿੱਚ ਆਸਥਾ ਨਹੀਂ ਹੈ, ਉਹਨਾਂ ਦੇ ਅੰਦੋਲਨ ਨੂੰ ਅੱਗੇ ਵਧਾਉਣ ਦੀ ਤਮੰਨਾ ਨਹੀਂ ਹੈ। ਜੇ ਹੁੰਦੀ ਤਾਂ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਕਿੰਨੀ ਵਾਰ ਮੁੱਖ ਮੰਤਰੀ ਬਣ ਗਏ, ਪੰਜਾਬ 'ਚ ਉਹਨਾਂ ਦੀ ਸਰਕਾਰ ਬਣ ਗਈ, ਇੱਕ ਵੀ ਇੱਕ ਵੀ ਪੁਆਇੰਟ ਉਹ ਦੱਸ ਨਹੀਂ ਸਕਦੇ। ਕਿਆ ਅਸੀਂ ਡਾਕਟਰ ਅੰਬੇਡਕਰ ਜੀ ਦੀ ਸੋਚ ਦੇ ਮੁਤਾਬਕ ਕੋਈ ਦਿੱਲੀ 'ਚ ਫੈਸਲਾ ਕੀਤਾ ਜਾਂ ਪੰਜਾਬ 'ਚ ਕੀਤਾ? ਨਾ ਦਿੱਲੀ 'ਚ ਚੀਫ ਸੈਕਟਰੀ, ਡੀਜੀਪੀ ਕਦੇ ਸ਼ਡਿਊਲ ਕਾਸਟ ਲਾਇਆ, ਨਾ ਪੰਜਾਬ ਦੇ ਵਿੱਚ ਲਾਇਆ, ਨਾ ਕਿਸੇ ਬੈਕਵਰਡ ਨੂੰ ਮੌਕਾ ਦਿੱਤਾ। ਪੰਜਾਬ ਦੇ ਵਿੱਚ 7 ਮੈਂਬਰ ਪਾਰਲੀਮੈਂਟ ਰਾਜ ਸਭਾ 'ਚ ਗਏ, ਇੱਕ ਵੀ ਦਲਿਤ ਨਹੀਂ ਉਹਦੇ ਵਿੱਚ ਲਿਆ। 5 ਮੇਅਰ ਕਾਰਪੋਰੇਸ਼ਨ ਦੇ ਹੁਣ ਬਣਾਉਣ ਦਾ ਜਿਹੜਾ ਐਲਾਨ ਕੀਤਾ, ਉਹਦੇ ਵਿੱਚ ਨਾ ਕੋਈ ਦਲਿਤਾਂ ਲਈ ਰਾਖਵਾਂਕਰਨ, ਨਾ ਕੋਈ ਪਛੜਿਆਂ ਲਈ ਰਾਖਵਾਂਕਰਨ। ਤੋ ਇਹ ਸਾਬਤ ਕਰਦਾ ਹੈ ਕਿ ਆਮ ਆਦਮੀ ਵੀ ਭਾਰਤੀ ਜਨਤਾ ਪਾਰਟੀ ਦੇ ਰਾਹ ਤੇ ਹੀ ਚੱਲ ਰਹੀ ਹੈ। ਸਿਰਫ ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਦਾ ਸ਼ਿਕਾਰ ਖੇਡਣਾ ਤਾਂ ਉਹਨਾਂ ਦਾ ਮਕਸਦ ਹੈ, ਡਾਕਟਰ ਅੰਬੇਡਕਰ ਦੇ ਪੈਰੋਕਾਰਾਂ ਨੂੰ ਸ਼ੋਸ਼ਣ ਤੋਂ ਮੁਕਤੀ ਦਿਲਾਉਣਾ ਉਹਨਾਂ ਦਾ ਕੋਈ ਮਕਸਦ ਨਹੀਂ।
ਜੀ, ਕਾਂਗਰਸ ਵੀ ਹੁਣ ਇੱਕ ਮੁਹਿੰਮ ਚਲਾ ਰਹੀ ਆ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ। ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਧੰਨਵਾਦ ਕਰਨਾ ਚਾਹੂੰਗਾ ਸਾਹਿਬ ਕਾਂਸ਼ੀ ਰਾਮ ਜੀ ਦਾ ਔਰ ਪਾਰਟੀ ਦੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਕਿ ਜਿਹੜੀ ਕਾਂਗਰਸ ਡਾਕਟਰ ਅੰਬੇਡਕਰ ਦੇ ਸਮੇਂ ਫੁੱਟੀ ਅੱਖ ਨਾਲ ਵੀ ਬਾਬਾ ਸਾਹਿਬ ਨੂੰ ਦੇਖਣਾ ਨਹੀਂ ਚਾਹੁੰਦੀ ਸੀ, ਅੱਜ ਉਹ ਮਜਬੂਰ ਹੋਈ ਆ ਜੈ ਭੀਮ ਕਹਿਣ ਲਈ। ਪਰੰਤੂ ਮੈਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅਨੁਯਾਈਆਂ ਨੂੰ, ਬਹੁਜਨ ਸਮਾਜ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਕਿ ਕਾਂਗਰਸ ਜਿਹੜੀ ਆ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ, ਇਹ ਜੋ ਮੁਹਿੰਮ ਲੈ ਕੇ ਆਈ ਆ, ਇਹ ਕਾਂਗਰਸ ਜਿਹੜੀ ਇਸ ਵਿਵਸਥਾ ਦੇ ਬੈਨੀਫੀਸ਼ਰੀ ਆ, ਜਿਹੜੇ ਮਨੂਵਾਦੀ ਵਿਵਸਥਾ ਦੇ ਬੈਨੀਫੀਸ਼ਰੀ, ਉਹ ਤਾਂ ਜੈ ਭੀਮ ਕਹਿਣ ਲਈ ਤਿਆਰ ਨਹੀਂ। ਜਿਨ੍ਹਾਂ ਨੂੰ ਕਾਂਸ਼ੀ ਰਾਮ ਸਾਹਿਬ ਨੇ, ਭੈਣ ਮਾਇਆਵਤੀ ਜੀ ਨੇ, ਬਹੁਜਨ ਸਮਾਜ ਪਾਰਟੀ ਨੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅੰਦੋਲਨ ਦੀ ਗੰਭੀਰਤਾ ਤੋਂ ਜਾਣੂ ਕਰਵਾਇਆ ਔਰ ਉਹ ਜੈ ਭੀਮ ਕਹਿਣ ਲੱਗੇ, ਸਿਰਫ ਉਹਨਾਂ ਨੂੰ ਜੈ ਬਾਪੂ ਕਹਿਲਾਉਣ ਦੀ ਇੱਕ ਕੋਸ਼ਿਸ਼ ਹੋਈ ਵੀ ਜੈ ਭੀਮ ਕਹਿਣ ਵਾਲੇ ਨਾਲ ਜੈ ਬਾਪੂ ਕਹਿਣਾ ਵੀ ਸ਼ੁਰੂ ਕਰ ਦੇਣ। ਇਸ ਕਰਕੇ ਅਸੀਂ ਇਹ ਮਨ ਬਣਾ ਕੇ ਚੱਲੇ ਕਿ ਕਾਂਗਰਸ ਦੀ ਨੀਅਤ ਔਰ ਨੀਤੀ ਡਾਕਟਰ ਅੰਬੇਡਕਰ ਦਾ ਅੰਦੋਲਨ ਤਿਆਰ ਕਰਨਾ ਨਹੀਂ ਹੈ, ਕਿਉਂਕਿ ਜਿਹੜੇ ਅੱਜ ਇਸ ਜੈ ਸੰਵਿਧਾਨ ਕਹਿੰਦੇ ਆ, 75 ਸਾਲਾਂ ਚੋਂ 52 ਸਾਲ ਰਾਜ ਕਾਂਗਰਸ ਪਾਰਟੀ ਨੇ ਕੀਤਾ ਔਰ ਸਭ ਤੋਂ ਜ਼ਿਆਦਾ ਸੰਵਿਧਾਨ ਦਾ ਸਤਿਆਨਾਸ਼ ਅਗਰ ਕਰਨ ਦੇ ਲਈ ਕਿਸੇ ਨੇ ਤਾਕਤ ਸੱਤਾ ਦੀ ਲਗਾਈ ਸੰਵਿਧਾਨ ਦਾ ਨੁਕਸਾਨ ਕਰਨ ਦੇ ਲਈ, ਉਹ ਕਾਂਗਰਸ ਪਾਰਟੀ ਵੀ ਬੀਜੇਪੀ ਤੋਂ ਪਿੱਛੇ ਨਹੀਂ ਹੈ। ਸੰਵਿਧਾਨ ਦੇ ਵਿੱਚ ਅਨੇਕਾਂ ਐਸੀਆਂ ਸੋਧਾਂ ਜੋ ਸ਼ਾਇਦ ਜ਼ਰੂਰੀ ਵੀ ਨਹੀਂ ਸੀ, ਉਹ ਕਾਂਗਰਸ ਪਾਰਟੀ ਨੇ ਕੀਤੀ ਔਰ ਕਾਂਗਰਸ ਪਾਰਟੀ ਨੇ ਹੀ ਡਾਕਟਰ ਅੰਬੇਡਕਰ ਦੇ ਜਿਹੜੇ ਸੰਵਿਧਾਨ ਦੇ ਵਿੱਚ ਡਾਇਰੈਕਟਿਵ ਪ੍ਰਿੰਸੀਪਲਸ ਹੈ, ਨਿਰਦੇਸ਼ਕ ਸਿਧਾਂਤ ਹੈ, ਉਹਨਾਂ ਨੂੰ ਆਪਣੇ 52 ਸਾਲਾਂ ਦੇ ਵਿੱਚ ਲਾਗੂ ਕਰਨਾ ਤਾਂ ਦੂਰ ਦੀ ਗੱਲ ਰਹੀ, ਕਦੀ ਉਹਨਾਂ ਤੇ ਚਰਚਾ ਵੀ ਕੀਤੀ ਨਹੀਂ।
ਇਸ ਕਰਕੇ ਅਸੀਂ ਇਹ ਕਹਿ ਸਕਦੇ ਆ ਕਿ ਵੀ ਡਾਕਟਰ ਅੰਬੇਡਕਰ ਦੇ ਪੈਰੋਕਾਰੋ, ਸਾਹਿਬ ਕਾਂਸ਼ੀ ਰਾਮ ਜੀ ਦੇ ਅੰਦੋਲਨ ਨਾਲ ਜੁੜੇ ਹੋਏ ਸਾਰੇ ਸਿਪਾਹੀ, ਦਲਿਤ ਪਛੜੇ ਨੂੰ ਕਿ ਕਾਂਗਰਸ ਦੇ ਇਸ ਨਾਰੇ ਤੋਂ ਸਾਨੂੰ ਸਾਵਧਾਨ ਰਹਿਣ ਦੀ ਲੋੜ ਹੈ। ਕਿਉਂਕਿ ਕਾਂਗਰਸ ਪਾਰਟੀ ਨੇ ਜਿਹੜਾ ਇਹ ਜੈ ਬਾਪੂ ਜੈ ਭੀਮ ਨੂੰ ਇਕੱਠਾ ਕਰ ਰਹੇ, ਡਾਕਟਰ ਅੰਬੇਡਕਰ ਸਾਹਿਬ 1932 ਦੇ ਵਿੱਚ ਅੰਗਰੇਜ਼ਾਂ ਤੋਂ ਅਛੂਤਾਂ ਲਈ ਅਲੱਗ ਚੋਣ ਪ੍ਰਣਾਲੀ ਲੈ ਕੇ ਆਏ, ਦੋ ਵੋਟਾਂ ਦਾ ਹੱਕ ਲੈ ਕੇ ਆਏ। ਲੇਕਿਨ ਗਾਂਧੀ ਜੀ ਨੇ 17 ਸਤੰਬਰ 1932 ਨੂੰ ਪੂਨਾ ਦੀ ਯਰਵਦਾ ਜੇਲ੍ਹ ਵਿੱਚ ਮਰਨ ਵਰਤ ਰੱਖ ਦਿੱਤਾ। 24 ਸਤੰਬਰ 1932 ਤੱਕ ਉਹ ਮਰਨ ਵਰਤ ਚੱਲਿਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਬਹੁਤ ਕਿਸਮ ਦੇ ਥ੍ਰੈਟ ਕਾਂਗਰਸ ਪਾਰਟੀ ਵੱਲੋਂ, ਡਾਕਟਰ ਅੰਬੇਡਕਰ ਨੂੰ ਅਛੂਤਾਂ ਦੇ ਘਰ ਜਲਾਉਣ ਦੀਆਂ ਧਮਕੀਆਂ। ਇਹ ਡਾਕਟਰ ਅੰਬੇਡਕਰ ਨੇ ਕਾਂਗਰਸ ਔਰ ਗਾਂਧੀ ਨੇ ਅਛੂਤਾਂ ਲਈ ਕਿਆ ਕੀਤਾ, ਕਿਤਾਬ ਦੇ ਵਿੱਚ ਸਾਰਾ ਕੁਝ ਲਿਖ ਦਿੱਤਾ। 1932 24 ਸਤੰਬਰ ਨੂੰ ਗਾਂਧੀ ਜੀ ਨੇ ਮਰਨ ਵਰਤ ਰੱਖ ਕੇ, ਜਿਹਨੂੰ ਇਹ ਬਾਪੂ ਕਹਿੰਦੇ ਜੀ, ਬਾਪੂ ਗਾਂਧੀ ਜਿਹਨੂੰ ਕਹਿੰਦੇ ਆ, ਉਹਨੇ ਮਰਨ ਵਰਤ ਰੱਖ ਕੇ ਅਛੂਤਾਂ ਕੋਲੋਂ ਦੋ ਵੋਟਾਂ ਦਾ ਹੱਕ ਅੰਬੇਡਕਰ ਸਾਹਿਬ ਲੈ ਕੇ ਆਏ ਸੀ, ਅਲੱਗ ਚੋਣ ਪ੍ਰਣਾਲੀ ਲੈ ਕੇ ਆਏ ਸੀ। ਇੱਕ ਵੋਟ ਦਾ ਹੱਕ ਖੋਹ ਲਿਆ ਔਰ ਅਲੱਗ ਚੋਣ ਪ੍ਰਣਾਲੀ ਨੂੰ ਸਾਂਝੀ ਚੋਣ ਪ੍ਰਣਾਲੀ 'ਚ ਬਦਲ ਦਿੱਤਾ। ਔਰ ਉੱਥੋਂ 1932 'ਚ ਜਿਹੜੀ ਆਜ਼ਾਦੀ ਅੰਬੇਦਕਰ ਸਾਹਿਬ ਨੇ ਲਈ ਸੀ, ਗਾਂਧੀ ਨੇ ਮਰਨ ਵਰਤ ਰੱਖ ਕੇ ਉਹਨੂੰ ਗੁਲਾਮੀ ਦੇ ਵਿੱਚ ਬਦਲਿਆ। ਇਸ ਕਰਕੇ ਅੱਜ ਤੱਕ ਦਲਿਤ ਜਿਹੜਾ ਆ, ਉਹ ਰਾਜਨੀਤਿਕ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਔਰ ਰਾਜਨੀਤਿਕ ਗੁਲਾਮੀ ਨੇ ਹੀ ਅੱਗੇ ਸਮਾਜਿਕ ਗੁਲਾਮੀ, ਆਰਥਿਕ ਗੁਲਾਮੀ, ਧਾਰਮਿਕ ਗੁਲਾਮੀ, ਸੱਭਿਆਚਾਰਕ ਗੁਲਾਮੀ ਪੈਦਾ ਕੀਤੀ। ਤੋ ਜਿਸ ਮੋਹਨਦਾਸ ਕਰਮਚੰਦ ਗਾਂਧੀ ਜੀ ਨੇ ਦਲਿਤਾਂ ਦੇ ਖਿਲਾਫ, ਅਛੂਤਾਂ ਦੇ ਖਿਲਾਫ ਮਰਨ ਵਰਤ ਰੱਖ ਕੇ ਉਹਨਾਂ ਦਾ ਵੋਟ ਦਾ ਅਧਿਕਾਰ ਖੋਹਿਆ ਹੋਵੇ, ਅਲੱਗ ਚੋਣ ਪ੍ਰਣਾਲੀ ਖੋਹੀ ਹੋਵੇ, ਕਿਆ ਉਹ ਦਲਿਤ ਪਛੜਾ ਉਸ ਗਾਂਧੀ ਦੀ ਜੈ ਬੁਲਾ ਸਕਦਾ ਹੈ? ਇਸ ਕਰਕੇ ਬਹੁਜਨ ਸਮਾਜ ਪਾਰਟੀ ਸਮਾਜ ਨੂੰ ਸਾਵਧਾਨ ਕਰੂਗੀ ਕਿ ਕਾਂਗਰਸ ਨੇ 1932 'ਚ ਧੋਖਾ ਕੀਤਾ। ਫਿਰ ਜਦੋਂ ਡਾਕਟਰ ਅੰਬੇਡਕਰ ਜੀ ਸੰਵਿਧਾਨ ਸਭਾ ਲਈ ਚੁਣੇ ਗਏ, ਜਿਸ ਸੀਟ ਤੋਂ ਚੁਣੇ ਗਏ ਉਹ ਹਿੱਸਾ ਹੀ ਪਾਕਿਸਤਾਨ ਨੂੰ ਦੇ ਦਿੱਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਬਾਰਾ ਸੰਵਿਧਾਨ ਸਭਾ ਦੇ ਵਿੱਚ ਆਏ। ਫਿਰ ਡਾਕਟਰ ਅੰਬੇਡਕਰ ਨੂੰ ਕਾਨੂੰਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਲਈ ਕਾਂਗਰਸ ਪਾਰਟੀ ਨੇ ਹਾਲਾਤ ਪੈਦਾ ਕੀਤੇ। ਫਿਰ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੁਬਾਰਾ ਲੋਕ ਸਭਾ ਲਈ ਲੜੇ, ਉਹਨਾਂ ਦੇ ਖਿਲਾਫ ਅੰਬੇਡਕਰ ਸਾਹਿਬ ਦੇ ਪੀਏ ਨੂੰ ਹੀ ਇਲੈਕਸ਼ਨ ਲੜਾ ਕੇ ਕਾਂਗਰਸ ਨੇ ਬਾਬਾ ਸਾਹਿਬ ਨੂੰ ਪਾਰਲੀਮੈਂਟ ਵਿੱਚ ਜਾਣ ਤੋਂ ਰੋਕਿਆ। ਇਹ ਤਾਂ ਬਾਬਾ ਸਾਹਿਬ ਦੇ ਸਮੇਂ ਦੇ ਅਨੇਕਾਂ ਪਾਪ ਕਾਂਗਰਸ ਨੇ ਕੀਤੇ ਹੋਏ। ਔਰ ਉਸ ਤੋਂ ਇਲਾਵਾ ਹੁਣ ਵੀ ਅੰਬੇਡਕਰ ਸਾਹਿਬ ਦੇ ਅੰਦੋਲਨ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਅਗਰ ਕੋਈ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਕਾਂਗਰਸ ਪਾਰਟੀ ਹੈ। ਤਾਂ ਬਹੁਜਨ ਸਮਾਜ ਪਾਰਟੀ ਕਾਂਗਰਸ ਪਾਰਟੀ ਦੇ, ਆਮ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ ਪਾਪਾਂ ਨੂੰ ਜਗ ਜ਼ਾਹਰ ਕਰੂਗੀ। ਅੰਬੇਡਕਰ ਸਾਹਿਬ ਦੀ ਸੋਚ ਦੇ ਪ੍ਰਤੀ ਜੋ ਨਫ਼ਰਤ ਵਾਲਾ ਇਹਨਾਂ ਦਾ ਰਵੱਈਆ, ਇਹਨੂੰ ਜਨਤਾ ਦੇ ਸਾਹਮਣੇ ਅਸੀਂ 26 ਜਨਵਰੀ ਨੂੰ ਪੰਜਾਬ ਦੇ ਪਿੰਡਾਂ ਦੇ ਵਿੱਚ ਅੰਬੇਡਕਰ ਜੀ ਦੇ ਸਨਮਾਨ 'ਚ ਬਹੁਜਨ ਸਮਾਜ ਪਾਰਟੀ ਮੈਦਾਨ 'ਚ ਸੰਵਿਧਾਨ ਦਿਵਸ ਤੇ ਬੜੀ ਡਿਸਕਸ਼ਨ ਕਰਕੇ ਅਸੀਂ ਸਮਾਜ ਨੂੰ ਚੇਤਨ ਕਰਾਂਗੇ, ਲਾਮਬੰਦ ਕਰਾਂਗੇ ਔਰ 2027 ਡਾਕਟਰ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੇ ਸੁਪਨਿਆਂ ਦਾ ਪੰਜਾਬ ਭੈਣ ਮਾਇਆਵਤੀ ਜੀ ਦੀ ਲੀਡਰਸ਼ਿਪ 'ਚ ਬਣਾਵਾਂਗੇ।
ਕਰੀਮਪੁਰੀ ਸਾਹਿਬ, ਜਿਵੇਂ ਕਿ ਤੁਸੀਂ ਲਗਾਤਾਰ ਪੰਜਾਬ ਦੇ ਵਿੱਚ ਗਤੀਸ਼ੀਲ ਹੋ, ਪਾਰਟੀ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਜੋ ਮਿਸ਼ਨ ਆ, ਉਸ ਨੂੰ ਲੋਕਾਂ ਤੱਕ ਤੁਸੀਂ ਲੈ ਕੇ ਜਾ ਰਹੇ ਹੋ, ਤੇ ਪੰਜਾਬ ਦੇ ਉਧਾਰ ਦੇ ਲਈ ਤੁਸੀਂ ਕੀ ਰਣਨੀਤੀ ਬਣਾਈ ਹੈ ਜਾਂ ਕੀ ਤੁਸੀਂ ਭਵਿੱਖ ਦੇ ਅੰਦਰ ਕਰਦੇ ਸਾਨੂੰ ਦਿਖਾਈ ਦਓਗੇ?
ਹਰਸ਼ ਜੀ, ਪੰਜਾਬ ਜਿਹੜਾ ਆ ਉਹ ਬਹੁਤ ਅੱਜ ਸੰਕਟ ਦੇ ਵਿੱਚੋਂ ਵਿਚਰਦਾ ਨਜ਼ਰ ਆ ਰਿਹਾ। ਦੁੱਖ ਹੁੰਦਾ ਕਈ ਵਾਰ ਇਹ ਸੋਚ ਕੇ, ਪੰਜਾਬ ਦੇ ਹਾਲਾਤ ਨੂੰ ਦੇਖ ਕੇ, ਕਿ ਕਿਆ ਇਹ ਸਾਡਾ ਉਹੀ ਪੰਜਾਬ ਆ ਜਿੱਥੇ ਕਦੇ ਮਾਣ ਕੀਤਾ ਜਾਂਦਾ ਸੀ ਕਿ ਗੁਰੂਆਂ ਦੀ ਧਰਤੀ ਆ, ਇਹ ਪ੍ਰੋਗਰੈਸਿਵ ਧਰਤੀ ਆ? ਅੱਜ ਸਾਡੇ ਪੰਜਾਬ ਦੇ ਵਿੱਚ ਸਭ ਤੋਂ ਬੜੀ ਚੁਣੌਤੀ ਪਹਿਲਾਂ ਨਸ਼ਿਆਂ ਦੀ ਹੈ। ਪੰਜਾਬ ਦੀ ਜਵਾਨੀ ਨੂੰ ਨਸ਼ੇ ਖਾ ਰਹੇ ਆ। ਡਰੱਗ ਮਾਫੀਆ ਜਿਹੜਾ, ਉਹਦਾ ਪੋਲੀਟੀਕਲ ਗੱਠਜੋੜ ਟੁੱਟ ਨਹੀਂ ਰਿਹਾ। ਜਿਹੜੇ ਅੱਡੇ ਡਰੱਗ ਦੇ ਅਕਾਲੀ ਬੀਜੇਪੀ ਦੇ ਸਮੇਂ ਤੇ ਕੰਮ ਕਰਦੇ ਸੀ, ਉਹੀ ਅੱਡੇ ਕਾਂਗਰਸ ਦੇ ਸਮੇਂ ਤੇ ਕੰਮ ਕਰਦੇ ਸੀ, ਉਹੀ ਅੱਜ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਕੰਮ ਕਰ ਰਹੇ ਆ। ਅਫਸੋਸ ਇਸ ਗੱਲ ਦਾ ਕਿ ਆਮ ਪਾਰਟੀ ਨੇ ਇਹ ਕਿਹਾ ਸੀ ਕਿ ਅਸੀਂ 3 ਮਹੀਨਿਆਂ 'ਚ ਪੰਜਾਬ 'ਚੋਂ ਨਸ਼ਾ ਖਤਮ ਕਰ ਦਿਆਂਗੇ, ਲੇਕਿਨ 3 ਸਾਲ ਬਾਅਦ ਵੀ ਪੰਜਾਬ ਦੇ ਵਿੱਚ ਨਸ਼ਾ ਬੜੇ ਪੈਮਾਨੇ ਤੇ ਵਿਕਦਾ ਨਜ਼ਰ ਆ ਰਿਹਾ, ਨੌਜਵਾਨ ਮਰਦੇ ਨਜ਼ਰ ਆ ਰਹੇ ਆ, ਜਵਾਨੀ ਸਾਡੀ ਬਰਬਾਦ ਹੋ ਰਹੀ। ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲਾਂ ਅਸੀਂ ਇਹ ਮੁੱਦਾ ਲੈ ਕੇ ਚੱਲੇ ਆ ਕਿ ਕਿਸੇ ਵੀ ਦੇਸ਼, ਕਿਸੇ ਵੀ ਸਟੇਟ ਦੀ ਸਭ ਤੋਂ ਬੜੀ ਪੂੰਜੀ ਉਹਦੀ ਜਵਾਨੀ ਹੁੰਦੀ ਹੈ, ਕਿ ਅਸੀਂ ਜਵਾਨੀ ਬਚਾਉਣੀ ਆ, ਮਾਵਾਂ ਦੇ ਪੁੱਤ ਬਚਾਉਣੇ ਆ। ਪੰਜਾਬ ਨੂੰ ਨਸ਼ਾ ਮੁਕਤ ਸੂਬਾ ਬਣਾਉਣ ਦਾ ਅਸੀਂ ਗਰੰਟੀ ਜਨਤਾ ਨੂੰ ਦੇ ਕੇ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਜਨਤਾ ਦੇ ਵਿੱਚ ਲੈ ਕੇ ਜਾਵਾਂਗੇ, ਲੈ ਕੇ ਜਾ ਰਹੇ ਹਾਂ ਕਿ ਬਈ ਬੀਜੇਪੀ ਅਕਾਲੀਆਂ ਦੀ ਸਰਕਾਰ ਤੁਸੀਂ ਦੇਖੀ, ਉਹ ਨਹੀਂ ਡਰੱਗ ਮਾਫੀਆ ਨੂੰ ਖਤਮ ਕਰ ਸਕੀ। ਕਾਂਗਰਸ ਦੀ ਸਰਕਾਰ ਦੇਖੀ, ਉਹ ਵੀ ਡਰੱਗ ਮਾਫੀਆ ਨੂੰ ਖਤਮ ਨਹੀਂ ਕਰ ਸਕੀ। ਆਮ ਪਾਰਟੀ ਦੀ ਸਰਕਾਰ ਦੇਖੀ, ਇਹ ਵੀ ਨਹੀਂ ਖਤਮ ਕਰ ਸਕੀ ਡਰੱਗ ਮਾਫੀਆ ਨੂੰ। ਚਾਰੇ ਰਾਜਨੀਤਿਕ ਦਲ ਇਸ ਮੁੱਦੇ ਤੇ ਫੇਲ ਹੈ ਤੇ ਇਹਨਾਂ ਨੂੰ ਦੁਬਾਰਾ ਅਗਰ ਪੰਜਾਬ ਦੇ ਲੋਕ ਅਜਮਾਣਗੇ ਤਾਂ ਆਪਣੀ ਜਨਰੇਸ਼ਨ ਨਾਲ ਬਹੁਤ ਬੜਾ ਧੋਖਾ ਕਰਨਗੇ। ਇਸ ਕਰਕੇ ਹੁਣ ਅਸੀਂ ਪੰਜਾਬੀਆਂ ਤੋਂ ਮੰਗ ਕਰਦੇ ਆ ਕਿ ਉਹ ਆਪਣਾ ਆਸ਼ੀਰਵਾਦ ਬਹੁਜਨ ਸਮਾਜ ਪਾਰਟੀ ਨੂੰ ਦੇਣ। ਪਹਿਲਾ ਸਾਡਾ ਮੁੱਦਾ। ਦੂਜਾ, ਬੇਰੁਜ਼ਗਾਰੀ। ਪੰਜਾਬ ਦਾ ਨੌਜਵਾਨ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉਹਨੂੰ ਆਪਣਾ ਭਵਿੱਖ ਨਹੀਂ ਨਜ਼ਰ ਆਉਂਦਾ। ਇਸ ਕਰਕੇ ਗਰੀਬ ਪਰਿਵਾਰ ਦਾ ਬੱਚਾ ਵੀ ਇਹ ਚਾਹੁੰਦਾ ਕਿ ਮੈਂ ਇੱਥੋਂ ਬਾਹਰ ਚਲੇ ਜਾਵਾਂ, ਤੇ ਜਿਹੜਾ ਮਿਡਲ ਮੱਧ ਵਰਗੀ ਪਰਿਵਾਰ ਆ ਉਹ ਵੀ ਚਾਹੁੰਦਾ, ਜਿਹੜਾ ਅਪਰ ਮੱਧ ਵਰਗੀ ਉਹ ਵੀ ਚਾਹੁੰਦਾ। ਅੱਜ ਸਾਡੀ ਪੰਜਾਬ ਦੀ ਜਵਾਨੀ ਪੰਜਾਬ ਦੀ ਧਰਤੀ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੀ ਆ। 20-20, 25-25, 30-30 ਲੱਖ ਰੁਪਏ ਮਾਪੇ ਲੋਨ ਲੈ ਕੇ ਬੱਚਿਆਂ ਨੂੰ ਭੇਜ ਰਹੇ ਆ। ਆਰਥਿਕ ਤੌਰ ਤੇ ਵੀ ਅਸੀਂ ਲੁੱਟੇ ਜਾ ਰਹੇ ਆ ਔਰ ਜਵਾਨੀ ਜਦੋਂ ਸਾਡੀ ਇੱਥੋਂ ਮਾਈਗ੍ਰੇਟ ਕਰ ਰਹੀ ਆ ਤਾਂ ਇਹ ਸਾਡੀ ਇੱਕ ਬੜੀ ਵੱਡੀ ਪੂੰਜੀ ਸਾਤੋਂ ਦੂਰ ਹੋ ਰਹੀ। ਇਸ ਕਰਕੇ ਪੰਜਾਬ ਦੇ ਵਿੱਚ ਰੋਜ਼ਗਾਰ ਦਾ ਮੌਕਾ ਪੈਦਾ ਕਰਨਾ, ਨੌਜਵਾਨਾਂ ਦੇ ਲਈ ਐਸਾ ਵਾਤਾਵਰਨ ਸਿਰਜਣਾ ਕਿ ਉਹਨਾਂ ਨੂੰ ਲੱਗੇ ਕਿ ਹਾਂ, ਪੰਜਾਬ ਦੇ ਵਿੱਚ ਵੀ ਸਾਨੂੰ ਤਰੱਕੀ ਦੇ ਮੌਕੇ, ਪੰਜਾਬ ਦੇ ਵਿੱਚ ਵੀ ਸਾਨੂੰ ਆਤਮ ਨਿਰਭਰਤਾ ਦੇ ਮੌਕੇ, ਰੋਜ਼ਗਾਰ ਦਾ ਮੌਕਾ ਮਿਲੇਗਾ। ਇਹ ਸਾਡੇ ਏਜੰਡੇ 'ਚ ਖਾਸ ਤੌਰ ਤੇ ਸ਼ਾਮਲ ਰਹੇਗਾ। ਇਸ ਤੋਂ ਇਲਾਵਾ ਪੰਜਾਬ ਦੇ ਅੰਦਰ ਸ਼ਡਿਊਲ ਕਾਸਟ, ਬੈਕਵਰਡ ਕਲਾਸ, ਇਹਨਾਂ ਦੇ ਵੀ ਜਿਹੜੇ ਮੁੱਦੇ ਆ ਉਹਨਾਂ ਦਾ ਹੱਲ ਇਹ ਤਿੰਨੇ ਚਾਰੇ ਰਾਜਨੀਤਿਕ ਦਲ ਕਰ ਨਹੀਂ ਸਕੇ, ਬਹੁਜਨ ਸਮਾਜ ਪਾਰਟੀ ਕਰੂਗੀ। ਕਿਸਾਨੀ ਅੱਜ ਮਰਨ ਵਰਤ ਤੇ ਬੈਠੀ ਆ, ਸੜਕਾਂ ਤੇ ਅੰਦੋਲਨ ਕਰ ਰਹੇ ਆ, ਲਾਠੀਆਂ ਉਹਨਾਂ ਦੇ ਮਾਰੀਆਂ ਜਾ ਰਹੀਆਂ, ਤੇ ਜਿੱਥੇ ਕਿਸਾਨ ਮਰਨ ਵਰਤ ਤੇ ਬੈਠਾ ਉੱਥੇ ਦਾ ਮਜ਼ਦੂਰ ਕਿੰਨੀ ਦਰਦਨਾਕ ਜ਼ਿੰਦਗੀ ਜਿਉਂਦਾ ਹੋਊਗਾ, ਕਿਉਂਕਿ ਕਿਸਾਨ ਤੇ ਮਜ਼ਦੂਰ ਨਿਰਭਰ ਹੋ। ਇਸ ਕਰਕੇ ਪੰਜਾਬ ਦਾ ਹੁਕਮਰਾਨ, ਦਿੱਲੀ ਦਾ ਹੁਕਮਰਾਨ, ਉਹਨਾਂ ਦੇ ਏਜੰਡੇ ਤੇ ਮਜ਼ਦੂਰ ਔਰ ਕਿਸਾਨ ਦਾ ਭਲਾ ਨਹੀਂ। ਬਹੁਜਨ ਸਮਾਜ ਪਾਰਟੀ ਮਜ਼ਦੂਰ ਔਰ ਕਿਸਾਨ ਦੇ ਮੁੱਦੇ, ਇਹਨਾਂ ਦੇ ਮਸਲੇ ਬਹੁਜਨ ਸਮਾਜ ਪਾਰਟੀ ਆਪਣੇ ਏਜੰਡੇ ਵਿੱਚ ਸ਼ਾਮਲ ਕਰਕੇ ਚੱਲੀ ਹੈ। ਇਸ ਕਰਕੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਸਾਡਾ ਸੱਦਾ ਆ ਕਿ ਉਹ ਆਪਣਾ ਭਵਿੱਖ ਬਹੁਜਨ ਸਮਾਜ ਪਾਰਟੀ ਚੋਂ ਦੇਖਣ। ਔਰ ਅਮਨ ਕਾਨੂੰਨ ਪੰਜਾਬ ਦਾ ਖਤਮ ਹੋ ਚੁੱਕਾ ਹੈ। ਦਿਨੇ ਹੀ ਲੁੱਟਾਂ, ਖੋਹਾਂ, ਗੋਲੀਆਂ ਚੱਲਣੀਆਂ, ਕਿਡਨੈਪਿੰਗ ਹੋਣੀ, ਅਗਵਾ ਕਰ ਲੈਣਾ, ਸਨੈਚਿੰਗ ਹੋਣੀ, ਫੋਨਾਂ ਤੇ ਧਮਕੀਆਂ ਆਉਣੀਆਂ, ਇਹ ਆਮ ਹੋ ਗਿਆ ਹੈ। ਔਰ ਇਦਾਂ ਲੱਗਦਾ ਜਿੱਦਾਂ ਪੁਲਿਸ ਤੰਤਰ ਬਿਲਕੁਲ ਫੇਲ ਹੋ ਗਿਆ ਹੁੰਦਾ ਔਰ ਸਰਕਾਰ ਨਾਂ ਦੀ ਕੋਈ ਚੀਜ਼ ਹੁੰਦੀ ਨਹੀਂ ਇੱਥੇ। ਜਾਣੀ ਆਮ ਆਦਮੀ ਦੀ ਸਰਕਾਰ 'ਚ ਆਮ ਆਦਮੀ ਦਾ ਜਾਨ, ਮਾਲ, ਈਮਾਨ ਤਿੰਨੋਂ ਹੀ ਅੱਜ ਸੁਰੱਖਿਅਤ ਨਹੀਂ ਹੈ। ਤੋ ਬਹੁਜਨ ਸਮਾਜ ਪਾਰਟੀ ਪੰਜਾਬ 'ਚ, ਕਿਉਂਕਿ ਕਿਸੇ ਵੀ ਸੂਬੇ ਦੀ ਤਰੱਕੀ ਲਈ ਅਮਨ ਔਰ ਸ਼ਾਂਤੀ ਉਹਦਾ ਪਹਿਲਾ ਜ਼ਰੂਰਤ ਹੁੰਦੀ ਹੈ, ਤੋ ਬਹੁਜਨ ਸਮਾਜ ਪਾਰਟੀ ਅਮਨ, ਸ਼ਾਂਤੀ, ਸਿਕਿਉਰਿਟੀ ਦਾ ਵਾਤਾਵਰਨ ਪੈਦਾ ਕਰੂਗੀ।
ਔਰ ਪੰਜਾਬ ਦੀ ਜਰਜਰ ਹੋ ਚੁੱਕੀ ਆਰਥਿਕਤਾ, ਕਰਜ਼ਾ ਲੈ ਕੇ ਪੰਜਾਬ ਨੂੰ ਚਲਾਇਆ ਜਾ ਰਿਹਾ। ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਕਰਜ਼ਾ ਮੁਕਤ ਕਰ ਦਿਆਂਗੇ ਪੰਜਾਬ। ਜਿੰਨੀਆਂ ਗਰੰਟੀਆਂ ਇਹਨਾਂ ਨੇ ਦਿੱਤੀਆਂ, ਸਾਰੀਆਂ ਗਰੰਟੀਆਂ ਤੋਂ ਮੁੱਕਰ ਗਏ ਔਰ ਇਸ ਦੇ ਬਾਵਜੂਦ ਵੀ ਪੰਜਾਬ ਨੂੰ ਕਰਜ਼ਾ ਲੈ ਕੇ ਚਲਾਇਆ ਜਾ ਰਿਹਾ। ਤਾਂ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਅੰਦਰ ਇੱਕ ਐਸੀ ਆਰਥਿਕ ਨੀਤੀ ਆਰਥਿਕ ਮਾਹਰਾਂ ਦੀ ਸਲਾਹ ਨਾਲ ਲਿਆਊਗੀ ਕਿ ਪੰਜਾਬ ਨੂੰ ਇੱਕ ਕਰਜ਼ਾ ਮੁਕਤ ਸਟੇਟ ਬਣਾਇਆ ਜਾਏ, ਕਿਉਂਕਿ ਅਗਰ ਕਰਜ਼ਾ ਮੁਕਤ ਸਟੇਟ ਬਣੂਗੀ ਤਦ ਹੀ ਅਸੀਂ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਸਕਾਂਗੇ। ਔਰ ਸਾਡੇ ਏਜੰਡੇ 'ਚ ਸਿੱਖਿਆ ਕ੍ਰਾਂਤੀ ਸਾਡੇ ਏਜੰਡੇ 'ਚ ਸ਼ਾਮਲ ਹੈ ਕਿ ਜਿੰਨੇ ਵੀ ਸਰਕਾਰੀ ਸਕੂਲ ਹੈ, ਉਹਨਾਂ ਦੇ ਵਿੱਦਿਅਕ ਪ੍ਰਬੰਧ ਕੁਆਲਿਟੀ ਦਾ, ਔਰ ਹਰ ਸਕੂਲ, ਚਾਹੇ ਉਹ ਪ੍ਰਾਇਮਰੀ ਆ, ਸੈਕੰਡਰੀ ਆ, ਮਿਡਲ ਆ, ਕਾਲਜ ਆ, ਉੱਥੇ ਅਧਿਆਪਕਾਂ ਦੀਆਂ, ਪ੍ਰੋਫੈਸਰ, ਲੈਕਚਰਾਰ, ਜਿੰਨੀਆਂ ਵੀ ਖਾਲੀ ਪੋਸਟਾਂ ਉਹ ਭਰਨੀਆਂ ਆ, ਜਿੰਨੇ ਕੱਚੇ ਕਰਮਚਾਰੀ ਆ ਉਹ ਪੱਕੇ ਕਰਨੇ ਆ। ਤੋਂ ਬਹੁਜਨ ਸਮਾਜ ਪਾਰਟੀ ਦਾ ਸਿੱਖਿਆ ਕ੍ਰਾਂਤੀ ਦਾ ਇੱਕ ਅਲੱਗ ਏਜੰਡਾ, ਸਿੱਖਿਆ ਦੇ ਬਜਟ 'ਚ ਵਾਧਾ ਕਰਨਾ ਹੈ। ਔਰ ਪੰਜਾਬ ਦੇ ਵਿੱਚ ਜਿਹੜਾ ਕੇਂਦਰ ਸਰਕਾਰ ਦਾ 2009 ਦਾ ਐਕਟ, ਜਿਹਦੇ ਵਿੱਚ ਗਰੀਬ ਪਰਿਵਾਰ ਦੇ ਬੱਚੇ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦਾ ਗਰੀਬ ਬੱਚਾ ਪਰਿਵਾਰ ਦਾ ਬੱਚਾ ਹੋਵੇ, 25% ਸੀਟਾਂ ਪ੍ਰਾਈਵੇਟ ਸਕੂਲਾਂ 'ਚ ਰਾਖਵੀਆਂ ਆ। ਉਹ ਐਕਟ ਬਹੁਜਨ ਸਮਾਜ ਪਾਰਟੀ ਪੰਜਾਬ 'ਚ ਵੀ ਲਾਗੂ ਕਰਨਾ ਚਾਹੁੰਦੀ ਹੈ, ਜਿਹਨੂੰ ਚਾਰੇ ਹੀ ਰਾਜਨੀਤਿਕ ਦਲਾਂ ਦੀਆਂ ਸਰਕਾਰਾਂ ਨੇ ਲਾਗੂ ਨਹੀਂ ਕੀਤਾ। ਸਿਹਤ ਦੇ ਖੇਤਰ 'ਚ ਵੀ ਅਸੀਂ ਕ੍ਰਾਂਤੀ ਕਰਨਾ ਚਾਹੁੰਦੇ ਹਾਂ ਕਿ ਐਸੀ ਕ੍ਰਾਂਤੀ ਕੀਤੀ ਜਾਏ ਕਿ ਇਸ ਧਰਤੀ ਤੋਂ ਕੋਈ ਦਵਾਈ ਦੇ ਦੁੱਖੋਂ ਨਾ ਜਾਵੇ, ਸਭ ਨੂੰ ਕੁਆਲਿਟੀ ਦਾ ਇਲਾਜ ਮਿਲੇ। ਤੋ ਇਹਨਾਂ ਮੁੱਦਿਆਂ ਤੇ ਇਹ ਚਾਰੇ ਦਲ ਜਿਹੜੇ ਆ ਫੇਲ ਰਹੇ ਆ। ਤੋ ਮੈਂ ਪੰਜਾਬੀਆਂ ਨੂੰ ਸੱਦਾ ਦੇਣਾ ਚਾਹੂੰਗਾ ਕਿ ਆਓ ਆਪਾਂ ਇੱਕ ਨਵਾਂ ਤਜਰਬਾ ਕਰੀਏ, ਬਹੁਜਨ ਸਮਾਜ ਪਾਰਟੀ ਨਾਲ ਖੜੀਏ। ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਇਸ ਆਰਥਿਕ ਸੰਕਟ ਚੋਂ, ਇਸ ਨਸ਼ਿਆਂ ਦੇ ਸੰਕਟ ਚੋਂ, ਭ੍ਰਿਸ਼ਟਾਚਾਰ ਦੇ ਸੰਕਟ ਚੋਂ, ਹਰ ਕਿਸਮ ਦੇ ਸੰਕਟ ਚੋਂ ਬਹੁਜਨ ਸਮਾਜ ਪਾਰਟੀ ਪੰਜਾਬ ਨੂੰ ਕੱਢ ਸਕਦੀ ਹੈ। ਅਸੀਂ ਨਵੇਂ ਪੰਜਾਬ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ, ਜਿਹੜਾ ਪੰਜਾਬ ਤਰੱਕੀ ਮੋੜ ਦੇ ਵਿੱਚ ਨਜ਼ਰ ਆਵੇ, ਵਿਕਾਸ ਕਰਦਾ ਨਜ਼ਰ ਆਵੇ, ਪੰਜਾਬ ਦੀ ਜਨਤਾ ਦੀ ਤਕਦੀਰ ਔਰ ਤਸਵੀਰ ਬਦਲੀ ਹੋਈ ਨਜ਼ਰ ਆਵੇ। ਤੋ ਇਹਦੇ ਲਈ ਅਸੀਂ ਪੰਜਾਬੀਆਂ ਦਾ ਸਹਿਯੋਗ ਮੰਗਦੇ ਹਾਂ।
ਧੰਨਵਾਦ ਜੀ। ਇਹ ਸਨ ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੇ ਅਤੇ ਸਾਬਕਾ ਸਾਂਸਦ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਨੂੰ ਇੱਕ ਨਵਾਂ ਆਪਾਂ ਮੋੜ ਲਿਆਉਣ ਲਈ ਪੰਜਾਬ 'ਚ ਕੀ ਕੀ ਕਰ ਸਕਦੇ ਨੇ ਇਹ ਤੇ ਕੀ ਕੀ ਜਿਹੜੇ ਮੁੱਦੇ ਨੇ ਬਹੁਜਨ ਸਮਾਜ ਪਾਰਟੀ ਦੇ, ਉਸ ਬਾਰੇ ਇਹਨਾਂ ਨੇ ਕਾਫੀ ਵਿਸਥਾਰ ਨਾਲ ਦਰਸ਼ਕਾਂ ਦੇ ਮੂਹਰੇ ਆਪਣੀ ਗੱਲ ਰੱਖੀ ਹੈ ਤੇ 26 ਜਨਵਰੀ ਦਾ ਜੋ ਪ੍ਰੋਗਰਾਮ ਆ ਉਸ ਬਾਰੇ ਵੀ ਇਹਨਾਂ ਨੇ ਚਾਨਣਾ ਪਾਇਆ। ਇਹ ਅੱਜ ਦੀ ਸਾਡੀ ਪੇਸ਼ਕਸ਼ ਸੀ। ਤਦ ਤੱਕ ਤੁਸੀਂ ਸਾਨੂੰ ਇਜਾਜ਼ਤ ਦਿਓ। ਧੰਨਵਾਦ।
ਧੰਨਵਾਦ ਜੀ।